ਚਾਹ ਪੀ ਚੁੱਕੇ ਹੋ, ਬ੍ਰੇਕਫਾਸਟ ਕਰ ਚੁੱਕੇ ਹੋ, ਨਥਿੰਗ ਟੂ ਵਰੀ। ਉੱਠੋ, ਇਸ਼ਨਾਨ ਕਰੋ, ਕੱਪੜੇ ਬਦਲ ਲਓ। ਐਤਵਾਰ ਦੀ ਸਵੇਰ ਸੂਰਜ ਚੜ੍ਹਦੇ ਹੀ ਇਹ ਉਪਾਅ ਤੁਸੀਂ ਕਰਨਾ ਹੈ। ਅਰਲੀ ਮਾਰਨਿੰਗ ਘਰ ਦੇ ਮੁੱਖ ਦਰਵਾਜ਼ੇ ਦੇ ਅੰਦਰ ਖੜ੍ਹੇ ਹੋ ਜਾਓ, ਮੂੰਹ ਸੂਰਜ ਵੱਲ ਨੂੰ ਚਾਹੀਦਾ, ਮਨ ਤੁਹਾਡਾ ਚਾਹੀਦਾ ਸ਼ਾਂਤ। ਸੱਜੇ ਹੱਥ ਦੇ ਨਾਲ ਅਖਰੋਟ ਦਾ ਕਠੋਰ ਛਿਲਕਾ ਚੁੱਕ ਲਓ। ਇਹ ਛਿਲਕਾ ਸੂਰਜ ਤੱਤ ਨੂੰ ਮਜ਼ਬੂਤ ਕਰਨ ਲਈ ਵਰਤਿਆ ਜਾਂਦਾ ਹੈ। ਇਸ ਛਿਲਕੇ ਨੂੰ ਦੋਹਾਂ ਹੱਥਾਂ ਦੇ ਵਿੱਚ ਲੈਣਾ ਹੈ, ਸੂਰਜ ਵੱਲ ਹੌਲੀ ਨਾਲ ਹੀ ਚੱਕਣਾ ਹੈ ਤੇ ਇਹ ਇੱਕ ਲਾਈਨ ਕਹਿਣੀ ਹੈ, ਹੱਥ ਤੁਹਾਡੇ ਜੋਦੜੀ ਵਾਂਗ ਟਿਕੇ ਹੋਣ। ਕੋਈ ਸੰਕਲਪ ਲੈ ਲਓ, ਜੀਵਨ ਦੀ ਕੋਈ ਸਮੱਸਿਆ ਸੂਰਜ ਦੇਵਤਾ ਨੂੰ ਅੰਦਰ ਮਨ 'ਚ ਸੰਕਲਪ ਕਰ ਲਓ। ਫਿਰ ਇਹਨੂੰ ਘਰ ਦੇ ਉੱਤਰ ਪੂਰਬੀ ਕੋਨੇ 'ਚ ਰੱਖ ਦਿਓ। ਨਾ ਇਹਨੂੰ ਜਲਾਉਣਾ ਹੈ, ਨਾ ਤੋੜਨਾ, ਸਿਰਫ ਰੱਖ ਦੇਣਾ ਹੈ। ਤੇ ਇਹ ਉਪਾਅ ਲਗਾਤਾਰ ਤੁਸੀਂ ਸੱਤ ਐਤਵਾਰ ਕਰਨੇ ਆ। ਹਰ ਐਤਵਾਰ ਨਵਾਂ ਛਿਲਕਾ ਉੱਤੇ ਰੱਖੋਗੇ, ਪੁਰਾਣੇ ਛਿਲਕੇ ਨੂੰ ਚੱਕਣਾ ਹੈ ਤੇ ਕਿਸੇ ਪੌਦੇ ਦੀ ਜੜ੍ਹ 'ਚ, ਗਮਲਿਆਂ 'ਚ ਟਿਕਾ ਦੇਣਾ ਹੈ। ਕਰਕੇ ਦੇਖੋ ਸੱਤ ਦਿਨ, ਸਿਰਫ ਇੱਕ ਅਖਰੋਟ ਦਾ ਛਿਲਕਾ। ਜਾਓ ਦੁਕਾਨ ਤੋਂ ਲੈ ਆਓ, ਜੇ ਘਰ ਹੈ ਤਾਂ ਵਰਤ ਲਓ, ਇਸ਼ਨਾਨ ਕਰੋ, ਦੇਖਿਓ ਕਿੰਨਾ ਫਾਇਦਾ ਹੋਏਗਾ।